ਫਾਜ਼ਿਲਕਾ ਦੀ ਮੰਡੀ ਅਰਨੀਵਾਲਾ ਮਾਰਕੀਟ ਕਮੇਟੀ ਦੇ ਸੁਪਰਵਾਈਜ਼ਰ ਦੇ ਨਾਲ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਉਹਨਾਂ ਨੂੰ ਫਾਜ਼ਿਲਕਾ ਦੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਜਿਹੜਾ ਇਲਾਜ ਕੀਤਾ ਜਾ ਰਿਹਾ। ਜਦੋਂ ਪੀੜਤ ਸੁਪਰਵਾਈਜ਼ਰ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਸੁਪਰਵਾਈਜ਼ਰ ਦੇ ਵੱਲੋਂ ਕਿਹਾ ਗਿਆ ਹੈ ਕਿ ਉਸ ਦੇ ਵੱਲੋਂ ਮੰਡੀ ਦੇ ਵਿੱਚ ਬੋਲੀ ਕੀਤੀ ਗਈ ਸੀ, ਤਾਂ ਬੋਲੀ ਨਾ ਕਰਨ ਨੂੰ ਲੈ ਕੇ ਚੇਅਰਮੈਨ ਦੇ ਵੱਲੋਂ ਦਬਾਅ ਬਣਾਇਆ ਜਾ ਰਿਹਾ ਸੀ, ਪਰ ਉਸਨੇ ਕਿਹਾ ਕਿ ਮੇਰਾ ਸਿਰਫ ਇੰਨਾ ਹੀ ਕਸੂਰ ਸੀ ਕਿਉਂਕਿ ਮੈਂ ਕਿਸਾਨਾਂ ਦੀ ਫਸਲ ਜਿਹੜੀ ਹੈ ਉਹ ਵਿਕਵਾ ਦਿੱਤੀ ਸੀ। ਤਾਂ ਇਸ ਤੋਂ ਬਾਅਦ ਜਿਹੜਾ ਚੇਅਰਮੈਨ ਦੇ ਵੱਲੋਂ ਮੇਰੀ ਕੁੱਟਮਾਰ ਕੀਤੀ ਗਈ ਹੈ, ਮੈਨੂੰ ਦਫ਼ਤਰ ਦੇ ਵਿੱਚ ਬੁਲਾ ਕੇ ਮੇਰੀ ਡੰਡਿਆਂ ਦੇ ਨਾਲ ਉਹਨਾਂ ਨੇ ਕੁੱਟਮਾਰ ਕੀਤੀ ਹੈ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਇਸ ਤੋਂ ਬਾਅਦ ਸੁਪਰਵਾਈਜ਼ਰ ਨੇ ਕਿਹਾ ਕਿ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਦੀ ਇੱਥੋਂ ਜਿਹੜੀ ਬਦਲੀ ਹੈ ਉਹ ਕੀਤੀ ਜਾਣੀ ਚਾਹੀਦੀ ਹੈ।
1:30 ਵਜੇ ਦੇ ਕਰੀਬ ਚੇਅਰਮੈਨ ਸਾਹਿਬ ਆਏ ਆ ਜੀ। ਉਹਨਾਂ ਨੇ ਆ ਕੇ ਮੈਨੂੰ ਕਮਰੇ 'ਚ ਬੰਦ ਕਰ ਲਿਆ। ਉਹਨਾਂ ਦੇ ਨਾਲ ਦੋ ਦੋਸਤ ਹੋਰ ਸੀਗੇ। ਉਹਨਾਂ ਨੇ ਗਰਦਨ ਤੋਂ ਫੜ ਕੇ ਮੈਨੂੰ ਡੰਡੇ ਨਾਲ ਕੁੱਟਿਆ ਜੀ, ਬੁਰੀ ਤਰ੍ਹਾਂ। ਡੰਡਾ ਸੀ ਉਹਨਾਂ ਕੋਲੇ, ਉਹ ਲੱਤਾਂ ਮਾਰੀਆਂ, ਮੁੱਕੇ ਮਾਰੇ, ਬਹੁਤ ਜ਼ਿਆਦਾ ਕੁੱਟਿਆ ਜੀ ਮੈਨੂੰ। ਵਜ੍ਹਾ ਹੀ ਅਸੀਂ ਬੋਲੀ ਕਰਾਣੇ ਪਏ ਜੀ ਯਾਰਡਾਂ ਦੀ ਜਾਂ ਮੰਡੀ ਦੀ, ਕਿਉਂ ਕਰਾਉਂਦੇ ਪਏ ਹੋ? ਇਸ ਸੰਬੰਧੀ ਮੈਨੂੰ ਨੋਟਿਸ ਵੀ ਕੱਢਿਆ ਜੀ ਲਿਖਤੀ। ਚੇਅਰਮੈਨ ਸਾਹਿਬ ਦੀ ਕੋਈ ਹੋ ਨਹੀਂ ਸਕਦੀ ਗੀ ਇੰਟਿਊਸ਼ਨ ਵੀ ਬੋਲੀ ਨਾ ਕਰੋ, ਪਰ ਲੇਕਿਨ ਫਿਰ ਵੀ ਮੈਨੂੰ ਨੋਟਿਸ ਕੱਢਿਆ ਗਿਆ ਤੇ 2 ਦਿਨਾਂ 'ਚ ਮੈਨੂੰ ਕਿਹਾ ਕਿ ਸਪਸ਼ਟੀਕਰਨ ਦਿਓ, ਕਿਉਂ ਤੁਸੀਂ ਬੋਲੀ ਕਰਾਈ। ਉਹਦੇ 'ਚ ਬਕਾਇਦਾ ਲਿਖਿਆ ਗਿਆ ਜੀ ਵੀ ਆਹ ਬੋਲੀ ਤੁਹਾਨੂੰ ਮਨਾ ਕੀਤੀ ਗਈ ਸੀ ਕਰਾਉਣ ਵਾਸਤੇ, ਤੁਸੀਂ ਕਿਉਂ ਕਰਾਈ ਹੈ ਬੋਲੀ? ਇੰਸਪੈਕਟਰ ਹੀ ਗਗਨ ਦੁਮੜਾ ਜੀ ਨੇ ਬੋਲੀ ਕਰਾਈ ਸੀ। ਉਹਨਾਂ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਕਿ ਡੀਐਫਐਸਸੀ ਸਾਹਿਬ ਦੀ ਪ੍ਰਵਾਨਗੀ ਜੇ ਜਾਂ ਤਾਂ ਉਹ ਮਨਾ ਕਰਨ, ਅਦਰਵਾਈਜ਼ ਅਸੀਂ ਬੋਲੀ ਨਹੀਂ ਮਨਾ ਕਰ ਸਕਦੇ ਜੀ ਬੋਲੀ ਲਿਖਣ ਤੋਂ। ਉਹਨਾਂ ਨੇ ਬਕਾਇਦਾ ਸਾਰੀ ਬੋਲੀ ਲਿਖੀ ਹੈ ਜੀ। ਉਹ ਕਹਿੰਦੇ ਕਿ ਬੋਲੀ ਆਪਾਂ ਬੰਦ ਨਹੀਂ ਕਰ ਸਕਦੇ। ਮੈਂ ਚਲੋ ਚੇਅਰਮੈਨ ਸਾਹਿਬ ਨੇ ਕਿਹਾ ਜੀ, ਲੇਕਿਨ ਉਹ ਕਹਿੰਦੇ ਨਹੀਂ, ਕਹਿੰਦੇ ਆਪਾਂ ਨਹੀਂ ਕਰ ਸਕਦੇ ਕਿ ਬੋਲੀ ਵੀ ਜ਼ਿਮੀਂਦਾਰਾਂ ਨੂੰ ਖਰਾਬ ਨਹੀਂ ਕਰਨਾਗਾ। ਚੇਅਰਮੈਨ ਸਾਹਿਬ ਲਗਾਤਾਰ ਪ੍ਰੈਸ਼ਰਾਈਜ਼ ਕਰ ਰਹੇ ਸੀ ਕਿ ਬੋਲੀ ਬੰਦ ਕੀਤੀ ਜਾਵੇ ਯਾਰਡਾਂ ਦੀ। ਕਾਰਨ ਕੁਝ ਵੀ ਹੋ ਸਕਦਾ ਜੀ, ਜੋ ਉਹਨਾਂ ਦਾ ਕੋਈ ਨਿੱਜੀ ਵੀ ਹੋ ਸਕਦਾ ਹੈ ਜਾਂ ਕੋਈ ਹੋਰ ਵੀ ਐਨੇ ਆੜਤੀਆਂ ਦੀ ਬੋਲੀ ਬੰਦ ਕਰਨੀ, ਕੋਈ ਕੁਛ ਤਾਂ ਹੋਏਗਾ ਨਹੀਂ। ਮੈਨੂੰ ਇਸ ਸੰਬੰਧੀ ਨਹੀਂ ਪਤਾ, ਲੇਕਿਨ ਮੇਰੇ ਬਦਲੀ ਕਰ ਦਿਓ ਜੀ, ਮੇਰੀ ਬਦਲੀ ਕਰ ਦਿਓ ਜੀ। ਮੈਂ ਇੱਥੇ ਨਹੀਂ ਰਹਿਣਾ ਚਾਹੁੰਦਾ ਜੀ। ਮੈਨੂੰ ਬਹੁਤ ਕੁੱਟਿਆ ਗਿਆ। ਮੈਂ ਕੀ ਕਸੂਰ ਕਰ ਲਿਆ ਵੀ ਮੈਂ ਜ਼ਿਮੀਂਦਾਰਾਂ ਦੀ ਫਸਲ ਵਿਕਾਈ ਜਾਂਦਾ? ਆਹ ਮੇਰਾ ਕਸੂਰ ਹੈ ਜੀ। ਚੇਅਰਮੈਨ ਸਾਹਿਬ ਆਮ ਆਦਮੀ ਪਾਰਟੀ ਦੇ ਆ ਜੀ। ਮੈਂ ਜੀ ਆਪਦੀ ਬਦਲੀ ਕਰਾਉਣਾ ਚਾਹੁੰਦਾ ਜੀ। ਮੈਂ ਬਹੁਤ ਪਰੇਸ਼ਾਨ ਹੈਗਾ ਜੀ ਇਹਨਾਂ।
ਕਾਰਵਾਈ ਨਹੀਂ ਕਰਾਉਣੀ?
ਕਾਰਵਾਈ ਤਾਂ ਜੀ ਸਰਕਾਰ ਆਪਦੀ ਹੈ, ਉਹਨਾਂ ਦੀ ਸਰਕਾਰ ਜੇ ਕਰੇਗੀ ਤਾਂ ਕਰੇਗੀ ਕਾਰਵਾਈ। ਆਪਾਂ ਹੁਣ ਕੀ ਕਹਿ ਸਕਦੇ ਜੀ। ਆਪਣੀ ਤਾਂ ਇਹ ਹੈ ਬੇਨਤੀ ਵੀ ਜੇ ਕਿਤੇ ਕਰਨੀ ਹੈ ਜਾਂ ਸਾਨੂੰ ਬਦਲ ਦਿਓ ਜੀ, ਤੇ ਸਾਡੀ ਸਾਰੀ ਕਮੇਟੀ ਤਿਆਰ ਹੈ ਬਦਲੀ ਕਰਾਉਣ ਨੂੰ ਜੀ। ਅਸੀਂ ਸਾਰੇ ਪਰੇਸ਼ਾਨ ਹਾਂ।
ਇਹ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਜਿਹੜਾ ਇੱਕ ਗੌਰਵ ਹੈ ਮਾਰਕੀਟ ਕਮੇਟੀ 'ਚ ਜਿਹੜਾ ਸੁਪਰਵਾਈਜ਼ਰ ਲੱਗਿਆ ਤੇ ਇਹਨਾਂ ਦਾ ਕੋਈ ਕੁਲਦੀਪ ਚੇਅਰਮੈਨ ਮਾਰਕੀਟ ਕਮੇਟੀ ਦਾ ਤੇ ਉਹਨਾਂ ਨਾਲ ਕੋਈ ਲੜਾਈ ਝਗੜਾ ਹੋਇਆ, ਜਿਹਦੇ ਸਬੰਧ ਵਿੱਚ ਇਹ ਦਾਖਲ ਹੋਇਆ ਤੇ ਅਸੀਂ ਇਹਦਾ ਐਮਐਲਆਰ ਕੱਟੀ, ਉਹਦੇ ਮੁਤਾਬਕ ਜੋ ਵੀ ਇਹ ਬਿਆਨ ਲਿਖਾਏਗਾ ਉਸ ਮੁਤਾਬਕ ਕਾਰਵਾਈ ਕੀਤੀ ਜਾਏਗੀ। ਉਹ ਅੱਗੇ ਜੋ ਤਫਤੀਸ਼ ਚ ਆਏ, ਜੋ ਬਿਆਨ ਲਿਖਾਏਗਾ, ਉਸ ਮੁਤਾਬਕ ਇਹਦੀ ਤਫਤੀਸ਼ ਕੀਤੀ ਜਾਏਗੀ। ਹਾਂਜੀ, ਇਹਨਾਂ ਨੇ ਇਹੀ ਦੱਸਿਆ ਵੀ ਮੈਨੂੰ ਬੁਲਾਇਆ ਸੀ ਉਹਨਾਂ ਨੇ ਦਫ਼ਤਰ ਵਿੱਚ ਤੇ ਉੱਥੇ ਮੇਰੀ ਕੁੱਟਮਾਰ ਕੀਤੀ। ਅਸੀਂ ਇਹਦਾ ਕਰ ਰਹੇ ਹਾਂ, ਡਾਕਟਰ ਸਾਹਿਬ ਜਿਹੜੀ ਐਮਐਲਆਰ ਕੱਟ ਕੇ ਸਾਨੂੰ ਦਿੰਦੇ ਨੇ, ਉਸ ਮੁਤਾਬਕ ਅਸੀਂ ਬਿਆਨ ਲਿਖ ਕੇ ਤੇ ਕਾਰਵਾਈ ਕਰਾਂਗੇ।